17 ਤੋਂ 22 ਤੱਕ, ਪਰ ਅੱਜ ਪੰਜਾਬ ਦੀਆਂ ਸੜਕਾਂ ਦੇ ਹਾਲਾਤ ਬਹੁਤ ਮਾੜੇ ਨੇ। ਤੁਸੀਂ 17 ਤੋਂ 22 ਤੱਕ ਕਿੰਨੀ ਲਾਗਤ ਨਾਲ ਕਿੰਨੀਆਂ ਸੜਕਾਂ ਬਣਾਈਆਂ ਪੰਜਾਬ ਦੀਆਂ?
ਦੇਖੋ, ਅੱਡ ਅੱਡ ਪ੍ਰੋਜੈਕਟਸ ਹੁੰਦੇ ਆ। ਜਦੋਂ ਆਪਾਂ PWD ਮਹਿਕਮੇ ਦੀ ਗੱਲ ਕਰਦੇ ਹਾਂ, ਕਈ ਪ੍ਰੋਜੈਕਟਸ PWD ਮਹਿਕਮਾ ਦੂਜੇ ਮਹਿਕਮੇ ਵਾਸਤੇ ਕਰਦਾ ਹੈ। ਚਾਹੇ ਅੱਡ ਅੱਡ ਸਕੀਮਸ ਦੀ ਗੱਲ ਹੋਵੇ, ਨਬਾਰਡ ਦੀ ਗੱਲ ਹੋਵੇ, ਪਲਾਨ ਰੋਡਸ ਦੀ ਗੱਲ ਹੋਵੇ, ਜਿਹੜਾ ਕਿ ਸਟੇਟ ਗਵਰਨਮੈਂਟ ਦਾ ਪ੍ਰੋਜੈਕਟ ਹੁੰਦਾ ਹੈ। ਇਸੇ ਤਰੀਕੇ ਨਾਲ ਸੈਂਟਰਲ ਰੋਡ ਫੰਡ ਦੀ ਗੱਲ ਹੋਵੇ, ਜਿਹੜਾ ਪੈਸਾ ਪੰਜਾਬ ਚੋਂ ਟੈਕਸ ਦੇ ਰੂਪ ਦੇ ਵਿੱਚ ਦਿੱਲੀ ਜਾਂਦਾ ਹੈ, ਤਾਂ ਭਾਰਤ ਸਰਕਾਰ ਵੱਲੋਂ ਸੈਂਟਰਲ ਰੋਡ ਫੰਡ ਦੇ ਰੂਪ 'ਚ ਪੈਸਾ ਵਾਪਸ ਆਉਂਦਾ ਹੈ, ਉਸ ਦੇ ਅਧੀਨ ਉਸਾਰੀ ਦੀ ਗੱਲ ਹੋਵੇ, ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਤਹਿਤ ਪਿੰਡਾਂ ਦੀ ਸੜਕਾਂ ਦੀ ਗੱਲ ਹੋਵੇ। ਸੋ ਵੱਖ-ਵੱਖ ਸਕੀਮਾਂ ਤਹਿਤ ਵੱਖ-ਵੱਖ ਪੈਸਾ ਵੱਖ-ਵੱਖ ਰੋਡਾਂ ਵਾਸਤੇ ਵੱਖ-ਵੱਖ ਕ੍ਰਾਈਟੀਰੀਆ ਦੇ ਆਧਾਰ ਦੇ ਉੱਪਰ ਰਿਲੀਜ਼ ਹੁੰਦਾ ਹੈ। ਸੋ ਮੈਂ ਇਹ ਸਮਝਦਾ ਕਿ ਉਸ ਵੇਲੇ ਸਾਡੇ ਧਿਆਨ 'ਚ ਜਿੰਨੀਆਂ ਵੀ ਸੜਕਾਂ ਦੀ ਖਸਤਾ ਹਾਲਤ ਸੀ ਜਾਂ ਜਿਹੜੀਆਂ ਪਿੰਡਾਂ ਦੀਆਂ ਸੜਕਾਂ ਚੌੜੀਆਂ ਹੋਣ ਦੀ ਲੋੜ ਸੀ, 18 ਫੁੱਟ ਹੋਣ ਦੀਆਂ ਲੋੜ ਸੀ, ਜਾਂ ਜਿਹੜੀਆਂ ਸੜਕਾਂ ਦੇ ਲਿੰਕ ਰੋਡ ਦੇ ਵਿੱਚ ਕੱਚੇ ਪਹੇ ਸੀ, ਅਸੀਂ ਸ਼ਾਇਦ ਪੰਜਾਬ ਦਾ ਕੋਈ ਵੀ ਇਲਾਕਾ ਐਸਾ ਨਹੀਂ ਛੱਡਿਆ ਜਿੱਥੇ ਲੋਕਾਂ ਦੀ ਮੰਗ ਸਾਡੇ ਕੋਲ ਆਈ। ਔਰ ਅੱਜ ਤਾਂ ਸਭ ਤੋਂ ਦੁੱਖ ਦੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਦੀ ਨਾਨ ਪਰਫਾਰਮੈਂਸ ਕਰਕੇ ਭਾਰਤ ਸਰਕਾਰ ਵੱਲੋਂ ਜੋ PMGSY ਦਾ ਪੈਸਾ ਪਿੰਡਾਂ ਦੀਆਂ ਸੜਕਾਂ ਨੂੰ ਠੀਕ ਕਰਨ ਵਾਸਤੇ ਮਨਜ਼ੂਰ ਹੋਇਆ ਸੀ, ਉਹ ਵੀ ਸ਼ਾਇਦ ਪੈਸਾ ਭਾਰਤ ਸਰਕਾਰ ਨੇ ਰੀਕਾਲ ਕਰ ਲਿਆ। ਔਰ ਕਈ ਜਗ੍ਹਾ ਦੇ ਉੱਪਰ ਜਿਹੜੇ ਨੈਸ਼ਨਲ ਹਾਈਵੇ ਦੇ ਪ੍ਰੋਜੈਕਟਸ, ਜਿਹੜੇ ਕਿ ਕਾਂਗਰਸ ਪਾਰਟੀ ਦੇ ਸਮੇਂ 'ਚ ਬਹੁਤ ਵੱਡੇ ਪੱਧਰ ਤੇ ਆਏ, ਅੱਜ ਜੇ ਦਿੱਲੀ ਕਟਰਾ ਹਾਈਵੇ ਵਰਗਾ ਪ੍ਰੋਜੈਕਟ ਸਾਡੇ ਪੰਜਾਬ 'ਚ ਆਇਆ ਹੈ, ਅੱਜ ਉਹਨੂੰ ਸੰਗਰੂਰ ਤੋਂ ਐਕਸੈਸ ਮਿਲ ਰਹੀ ਹੈ, ਤਾਂ ਇਹਦੇ ਨਾਲ ਬੜਾ ਵੱਡਾ ਲਾਭ ਸਾਰੇ ਇਲਾਕੇ ਨੂੰ ਹੋ ਰਿਹਾ, ਤਾਂ ਕਿ ਲੋਕ 2 ਘੰਟਿਆਂ ਦੇ ਵਿੱਚ ਕਟਰੇ ਪਹੁੰਚ ਜਾਇਆ ਕਰਨਗੇ ਔਰ 2 ਘੰਟਿਆਂ ਦੇ ਵਿੱਚ ਲੋਕਾਂ ਨੂੰ ਦਿੱਲੀ ਜਾਣ ਦਾ ਆਰਾਮ ਮਿਲਦਾ ਹੈ। ਸੋ ਇਸ ਕਰਕੇ ਇਹ ਸਰਕਾਰ ਨੂੰ ਦੇਖਣਾ ਚਾਹੀਦਾ ਹੈ ਕਿ ਜਿੱਥੇ ਜਿੱਥੇ ਲੈਂਡ ਐਕੁਜੀਸ਼ਨ 'ਚ ਡਿਲੇ ਚੱਲ ਰਹੀ ਹੈ, ਉਸ ਦੇ ਉੱਪਰ ਵੀ ਜਲਦੀ ਕਰਨੀ ਚਾਹੀਦੀ ਹੈ, ਕਿਉਂਕਿ ਉਹਦੇ ਨਾਲ ਭਾਰਤ ਸਰਕਾਰ ਦੇ ਪ੍ਰੋਜੈਕਟਸ ਡਿਲੇ ਹੁੰਦੇ ਆ ਔਰ ਉਹਦੇ ਨਾਲ ਲੋਕ ਸਫਰ ਕਰਦੇ ਆ। ਸੋ ਇਸ ਕਰਕੇ ਮੈਂ ਇਹ ਜ਼ਰੂਰ ਸਮਝਦਾ ਕਿ ਰੋਡ ਇਨਫਰਾਸਟ੍ਰਕਚਰ ਇੱਕ ਬੜਾ ਇੰਪੋਰਟੈਂਟ ਕੰਪੋਨੈਂਟ ਹੁੰਦਾ ਹੈ ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ। ਔਰ ਜੇ ਆਪਾਂ ਅੱਜ ਉਰੇ ਪੰਜਾਬ 'ਚ ਜਾਂ ਆਪਣੇ ਦੇਸ਼ ਦੇ ਵਿੱਚ ਟ੍ਰੈਫਿਕ ਦੀ ਗੱਲ ਕਰੀਏ, ਹਰ ਜਗ੍ਹਾ ਦੇ ਉੱਪਰ ਲੋਕਾਂ ਦੀਆਂ ਆਮਦਨਾਂ 'ਚ ਜੇ ਵਾਧਾ ਹੋਇਆ ਹੈ, ਤਾਂ ਹਰ ਜਗ੍ਹਾ ਦੇ ਉੱਪਰ ਲੋਕਾਂ ਦੇ ਰਹਿਣ ਸਹਿਣ ਦੇ ਵਿੱਚ ਵਾਧਾ ਹੋਇਆ ਹੈ। ਅੱਜ ਹਰ ਘਰ 'ਚ ਦੋ ਦੋ ਤਿੰਨ ਤਿੰਨ ਗੱਡੀਆਂ ਹੈ, ਤੇ ਜੇ ਸੜਕਾਂ ਦੀ ਉਸਾਰੀ ਚੰਗੀ ਹੋਊਗੀ ਤਾਂ ਲੋਕ ਐਕਸੀਡੈਂਟ ਤੋਂ ਵੀ ਬਚਣਗੇ ਔਰ ਲੋਕਾਂ ਨੂੰ ਚੰਗੇ ਰਾਹ ਬਣਾ ਕੇ ਆਪਾਂ ਲੋਕਾਂ ਨੂੰ ਚੰਗੀ ਸਹੂਲਤ ਦੇ ਸਕਦੇ ਹਾਂ। ਔਰ ਜਦੋਂ ਆਪਾਂ ਨਵੀਂ ਗੱਡੀ ਲੈਂਦੇ ਹਾਂ, ਜੇ ਰੋਡ ਟੈਕਸ ਪਹਿਲੇ ਦਿਨ 14 ਸਾਲ ਦਾ ਜਾਂ 15 ਸਾਲ ਦਾ ਸਰਕਾਰਾਂ ਜਮ੍ਹਾਂ ਕਰਾ ਲੈਂਦੀਆਂ, ਤਾਂ ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਰੋਡ ਟੈਕਸ ਦਾ ਪੈਸਾ ਜੋ ਸਰਕਾਰ ਕੋਲ ਜਮ੍ਹਾਂ ਹੋ ਰਿਹਾ ਹੈ, ਉਸ ਦੇ ਤਹਿਤ ਲੋਕਾਂ ਨੂੰ ਬੈਟਰ ਇਨਫਰਾਸਟ੍ਰਕਚਰ ਦਿੱਤਾ ਜਾ ਸਕੇ। ਸੋ ਮੈਂ ਇਸ ਗੱਲ ਦੇ ਉੱਪਰ ਕਮੈਂਟ ਨਹੀਂ ਕਰ ਸਕੂੰਗਾ ਕਿ ਕਿੰਨੀਆਂ ਸੜਕਾਂ ਮੈਂ ਬਣਾਈਆਂ, ਪਰ ਮੈਂ ਇਹ ਜ਼ਰੂਰ ਕਹਿ ਸਕਦਾ ਕਿ ਜਿੰਨੀਆਂ ਸੜਕਾਂ ਨੂੰ ਚੌੜਾ ਕਰਨ ਦੀ ਲੋੜ ਸੀ, ਜਿੱਥੇ ਜਿੱਥੇ ਕੋਈ ਬੋਟਲਨੈਕ ਸੀਗੇ ਫਲਾਈਓਵਰ ਬਣਾਉਣ ਦੇ ਜਾਂ ਅੰਡਰਬ੍ਰਿਜ ਬਣਾਉਣ ਦੇ, ਮੈਨੂੰ ਲੱਗਦਾ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਜਦੋਂ ਸਰਵੇ ਕੀਤਾ ਸੀ, ਜਿੱਥੇ ਜਿੱਥੇ ਇੰਕਰੋਚਮੈਂਟ ਨਹੀਂ ਸੀ, ਉਹ ਸਾਰੇ ਅੰਡਰਬ੍ਰਿਜ ਤੇ ਓਵਰਬ੍ਰਿਜਸ ਦੇ ਪੈਸੇ ਐਲੋਕੇਟ ਕਰਕੇ ਉਹਨਾਂ ਦੇ ਪ੍ਰੋਜੈਕਟਸ ਨੂੰ ਚਾਲੂ ਕੀਤਾ ਸੀ, ਤਾਂ ਕਿ ਲੋਕਾਂ ਦਾ ਬਹੁਤ ਸਾਰਾ ਵਕਤ ਜਿਹੜਾ ਫਾਟਕਾਂ ਦੇ ਉੱਪਰ ਖੜ੍ਹ ਕੇ ਖਰਾਬ ਹੋ ਜਾਂਦਾ ਸੀ, ਉਹ ਨਾ ਹੋਵੇ, ਕਿਉਂਕਿ ਟਾਈਮ ਇੱਕ ਬਹੁਤ ਕੀਮਤੀ ਕੰਪੋਨੈਂਟ ਹੈ ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ। ਸੋ ਇਸ ਕਰਕੇ ਮੈਂ ਸਮਝਦਾ ਕਿ ਜਿੱਥੇ ਜਿੱਥੇ ਸਟੇਟ ਗਵਰਨਮੈਂਟ ਨੂੰ ਪੈਸਾ ਭਾਰਤ ਸਰਕਾਰ ਤੋਂ ਮਿਲਦਾ ਹੈ, ਅਗਰ PMGSY scheme ਦਾ ਪੈਸਾ 60-40 ਦੇ ਰੇਸ਼ੋ 'ਚ ਮਿਲਦਾ ਹੈ, ਤਾਂ ਐਸੇ ਸਕੀਮ ਦੇ ਪੈਸੇ ਪੰਜਾਬ ਨੂੰ ਜਲਦੀ ਤੋਂ ਜਲਦੀ ਲੈਣੇ ਚਾਹੀਦੇ ਆ ਤੇ ਉਹਨਾਂ ਨੂੰ ਪ੍ਰੋਜੈਕਟਸ ਨੂੰ ਐਗਜ਼ੀਕਿਊਟ ਕਰਨਾ ਚਾਹੀਦਾ ਹੈ, ਤਾਂ ਕਿ ਜਿਹੜੀਆਂ ਸਾਡੀਆਂ ਅੱਜ ਇਲਾਕੇ ਦੀਆਂ, ਸਾਡੇ ਸੂਬੇ ਦੀਆਂ, ਪਿੰਡਾਂ ਦੀਆਂ ਜਾਂ ਸ਼ਹਿਰਾਂ ਦੀਆਂ ਸੜਕਾਂ ਖਰਾਬ ਹੈ ਜਾਂ ਮਿਊਨਿਸਪਲ ਕਮੇਟੀ ਦੇ ਦਾਇਰੇ 'ਚ ਜਿਹੜੀਆਂ ਸੜਕਾਂ ਖਰਾਬ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਦੀ ਮੁਰੰਮਤ ਕੀਤੀ ਜਾ ਸਕੇ, ਉਹਨਾਂ ਦੀ ਰਿਪੇਅਰ ਕੀਤੀ ਜਾ ਸਕੇ ਔਰ ਲੋਕਾਂ ਨੂੰ ਐਕਸੀਡੈਂਟ ਤੋਂ ਬਚਣ ਵਾਸਤੇ ਵੀ ਤੇ ਚੰਗੇ ਤਰੀਕੇ ਨਾਲ ਲੋਕਾਂ ਨੂੰ ਆਪਣੀ ਆਵਾਜਾਈ ਵਾਸਤੇ ਸਹੂਲਤ।